ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਪੰਜਾਬ ਵਿੱਚ ਆਈਆਂ ਨਵੀਆਂ ਭਰਤੀਆਂ ਬਾਰੇ ਜਾਣਕਾਰੀ ਲੈ ਕੇ ਆਇਆ ਹਾਂ। ਤਾਂ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾਓ, ਤਾਂ ਕਿ ਆਉਣ ਵਾਲੀ ਹਰ ਇੱਕ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਜਿਹੜੀਆਂ ਅਸਾਮੀਆਂ ਨੇ ਕੇਂਦਰੀ ਜੇਲ੍ਹ ਪਟਿਆਲਾ ਅਤੇ ਉਜਾਲਾ ਫਿਊਲਜ਼ ਪਟਿਆਲਾ ਜੇਲ੍ਹ ਪੈਟਰੋਲ ਪੰਪ ਲਈ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਜੋ ਰਿਟੇਲ ਆਊਟਲੈਟ ਲਈ ਕੰਟਰੈਕਟ ਆਧਾਰ ਤੇ ਕੱਢੀਆਂ ਗਈਆਂ ਨੇ। ਤਾਂ ਦੋਸਤੋ, ਜਿਹੜਾ ਇੱਕ ਲੜੀ ਨੰਬਰ ਤੇ ਤੁਸੀਂ ਦੇਖ ਸਕਦੇ ਹੋ, ਅਸਾਮੀ ਦਾ ਨਾਮ ਹੈਗਾ ਜੀ ਫਿਊਲ ਬੁਆਏ। ਘੱਟੋ ਘੱਟ ਯੋਗਤਾ ਜਿਹੜੀ ਮੈਟ੍ਰਿਕੂਲੇਸ਼ਨ 10ਵੀਂ ਪਾਸ ਹੋਣੀ ਜ਼ਰੂਰੀ ਹੈਗੀ ਜੀ। ਅਸਾਮੀਆਂ ਦੀ ਗਿਣਤੀ। ਦੂਸਰੇ ਨੰਬਰ ਤੇ ਏਅਰ ਬੁਆਏ ਜਾਂ ਹਾਊਸ ਕੀਪਿੰਗ ਕਹਿ ਲਓ, ਤੇ ਘੱਟੋ ਘੱਟ ਯੋਗਤਾ ਤੁਹਾਡੇ ਕੋਲ ਕੋਈ ਵੀ ਜਿਹੜੀ ਘੱਟੋ ਘੱਟ ਯੋਗਤਾ ਦੀ ਲੋੜ ਨਹੀਂ ਹੈ। ਇਸ ਵਾਸਤੇ ਇਹਨਾਂ ਦੀ ਲਈ ਇੱਕ ਅਸਾਮੀ ਕੱਢੀ ਗਈ ਹੈ। ਸਿਕਿਉਰਿਟੀ ਗਾਰਡ ਦੀ ਗੱਲ ਕਰੀਏ ਤਾਂ ਘੱਟੋ ਘੱਟ ਯੋਗਤਾ ਦੀ ਲੋੜ ਕੋਈ ਨਹੀਂ ਰੱਖੀ ਗਈ ਤੇ ਅਸਾਮੀਆਂ ਦੀ ਗਿਣਤੀ ਜਿਹੜੀ ਦੋ ਹੈਗੀ ਹੈ, ਠੀਕ ਹੈ ਜੀ। ਤੇ ਜਿਹੜੀ ਤਰਜੀਹ ਉਹਨਾਂ ਬੰਦਿਆਂ ਨੂੰ ਦਿੱਤੀ ਜਾਵੇ ਕਿ ਜਿਹੜੇ ਸੇਵਾ ਮੁਕਤ ਅਧਿਕਾਰੀ ਕਰਮਚਾਰੀ, ਜੇਲ੍ਹ ਵਿਭਾਗ ਦੇ ਸੇਵਾ ਮੁਕਤ ਕਰਮਚਾਰੀਆਂ ਅਤੇ ਸੇਵਾ ਕਰ ਰਹੇ ਕਰਮਚਾਰੀਆਂ ਦੇ ਪੁੱਤਰ ਪੁੱਤਰੀਆਂ ਨੂੰ ਇਹਨਾਂ ਦੇ ਜਿਹੜੇ ਜਾਂ ਫਿਰ ਲੋਕਲ ਉਮੀਦਵਾਰ ਨੇ, ਉਹਨਾਂ ਨੂੰ ਜਿਹੜੀ ਤਰਜੀਹ ਦਿੱਤੀ ਜਾਵੇਗੀ। ਤੁਸੀਂ ਦੋਸਤੋ, ਰਜਿਸਟਰ 15/7/2024 ਤੱਕ ਜਿਹੜਾ ਤੁਸੀਂ ਆਪਣੇ ਜਿਹੜੀ ਸਪੀਡ ਪੋਸਟ ਰਾਹੀਂ ਆਪਣੇ ਜਿਹੜੇ ਪੱਤਰ, ਬਿਨੈ ਪੱਤਰ ਦੇ ਦੇਣੇ ਹਨ ਤੇ ਬਿਨੈਕਾਰ ਜਿਹੜੇ ਪੱਤਰ ਬਿਨੈਕਾਰ ਨੇ ਬਿਨੈ ਪੱਤਰ ਆਪਣੇ General Manager Punjab Prison Development Board cum Superintendent ਕੇਂਦਰੀ ਜੇਲ੍ਹ ਪਟਿਆਲਾ ਦੇ ਦਫ਼ਤਰ ਮਿਤੀ 15/7/2024 ਤੱਕ ਤੁਸੀਂ ਪਹੁੰਚਾਉਣੇ ਹਨ ਤੇ ਆਪਣੇ ਰਿਜ਼ਿਊਮੇ ਦੇ ਨਾਲ ਨਾਲ ਜਿਹੜਾ ਦੋ ਪਾਸਪੋਰਟ ਸਾਈਜ਼ ਫੋਟੋਆਂ ਜਿਹੜੀਆਂ ਤਸਦੀਕ ਕਰਕੇ ਦੇਣੀਆਂ ਹਨ। ਭਰਤੀ ਦਾ ਢੰਗ ਇੰਟਰਵਿਊ ਹੋਵੇਗਾ ਤੇ ਇੰਟਰਵਿਊ ਦੀ ਮਿਤੀ 18/7/2024 ਨੂੰ ਸਵੇਰੇ 10 ਵਜੇ ਇਹਨਾਂ ਨੇ ਰੱਖੀ ਹੈ। ਤਾਂ ਦੋਸਤੋ, ਤੁਸੀਂ ਸਾਰਾ ਨੋਟੀਫਿਕੇਸ਼ਨ ਪੜ੍ਹ ਕੇ ਫਿਰ ਹੀ ਇਹਨਾਂ ਭਰਤੀਆਂ ਵਾਸਤੇ ਜਿਹੜਾ ਅਪਲਾਈ ਕਰਨਾ ਹੈ। ਤਾਂ ਦੋਸਤੋ, ਇਹ ਸੀ ਪੰਜਾਬ ਵਿੱਚ ਨਵੀਆਂ ਆਈਆਂ ਭਰਤੀਆਂ ਬਾਰੇ ਜਾਣਕਾਰੀ ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਚੈਨਲ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you.